ਹਾਂ, ਸਹੀ ਗੱਲ ਆ ਕਿ ਭੈਣਾ, ਇਹ ਬੀਬੀਆਂ ਦਾ ਨਹੀਂ ਪਤਾ ਲੱਗਦਾ। ਹੋਰ ਆ ਸਾਡੇ ਮੰਮੀ ਉਹ ਜਿਹੜੀ ਚੀਜ਼ ਆ ਫਟਾਫਟ ਗੁਆਂਢੀਆਂ ਨੂੰ ਦੇਣ ਤੁਰ ਪੈਂਦੇ ਆ। ਇਹ ਗੁਆਂਢ ਦੀ ਲੋੜ ਪਈ ਰਹਿੰਦੀ ਆ, ਗੁਆਂਢ ਦੀ ਲੋੜ ਪਈ ਰਹਿੰਦੀ ਆ। ਆਹੋ, ਇਹੀ ਗੱਲ ਤਾਂ ਮੈਂ ਸਮਝਾਉਣੀ ਆ ਵੀ ਗੁਆਂਢ ਦੀ ਕੀ ਲੋੜ ਪੈਣੀ ਆ, ਹਰ ਇੱਕ ਚੀਜ਼ ਤੇ ਜਿਹੜੀ ਆ ਬੰਦਾ ਬਾਜ਼ਾਰੋਂ ਮਿਲ ਜਾਂਦੀ, ਜਿਹੜੀ ਮਰਜ਼ੀ ਬੰਦਾ ਲੈ ਆਵੇ। ਹੋਰ ਅੱਗੇ ਹੁੰਦਾ ਸੀਗਾ ਵੀ ਨਾ ਮੋਟਰਸਾਈਕਲ ਘਰ ਨਹੀਂ ਸੀ ਹੁੰਦੇ, ਹੁਣ ਤੇ ਹਰ ਇੱਕ ਚੀਜ਼ ਘਰ ਵਾ, ਜਦੋਂ ਬੰਦੇ ਨੂੰ ਜ਼ਰੂਰਤ ਪਵੇ ਜਾ ਕੇ ਤੇ ਬੰਦਾ ਚੀਜ਼ ਲੈ ਆਵੇ। ਆਹੋ, ਦਸ ਦਸ ਦਾ ਤਾਂ ਅੱਗੇ ਹੀ ਹੁੰਦਾ ਸੀਗਾ, ਇਹ ਤਾਂ ਹੁਣ ਪੁਰਾਣੀਆਂ ਗੱਲਾਂ ਕਰੀ ਜਾਂਦੇ ਤੇ। ਹਾਂ, ਹੋਰ ਨਹੀਂ ਆ ਤੇ ਕੋਈ ਵੀ ਚੀਜ਼ ਜਿਹੜੀ ਬਣਾਉਂਦੇ ਆ ਕੌਲੇ 'ਚ ਪਾ ਕੇ ਗੁਆਂਢੀਆਂ ਨੂੰ ਫੜਾਉਣ ਚਲ ਜਾਂਦੇ। ਬੰਦਾ ਪੁੱਛੇ ਜੇ ਅਗਲੇ ਨਹੀਂ ਤੁਹਾਨੂੰ ਫੜਾਉਂਦੇ ਤੇ ਤੁਸੀਂ ਕਾਹਤੋਂ ਆਪਣੀਆਂ ਚੀਜ਼ਾਂ ਜਿਹੜੀਆਂ ਬਣਾ ਬਣਾ ਕੇ ਤੇ ਲੋਕਾਂ ਨੂੰ ਦੇਈ ਜਾਂਦੇ ਆ? ਮੈਂ ਤਾਂ ਖੱਪ ਲੱਥੀ ਆ। ਹੈ ਨਹੀਂ ਮੰਮੀ ਨੂੰ ਸਮਝ ਲੱਗਦੀ। ਆਹੋ, ਉਹੀ ਕਿ ਅੱਗੇ ਕਿਹੜਾ ਫੋਨ ਹੁੰਦੇ ਸੀ, ਹੁਣ ਤਾਂ ਬੰਦਾ ਫੋਨ ਤੇ ਜਿਹੜੇ ਮਰਜ਼ੀ ਭੈਣ ਭਰਾ ਨੂੰ ਉਸੇ ਵੇਲੇ ਸੱਦ ਲਏ ਜੋ ਜ਼ਰੂਰਤ ਪੈਂਦੀ ਆ। ਹਾਂ, ਚੱਲ ਠੀਕ ਆ ਫਿਰ, ਫਿਰ ਕਰੂੰਗੀ। ਚੰਗਾ। ਇਹ ਵੀ ਮੇਰੇ ਵਾਂਗੂ ਖਪੀ ਆ, ਜਿੱਦਾਂ ਮੈਂ ਖਪੀ ਰਹਿੰਦੀ ਏਦਾਂ ਹੀ ਇਹ ਖਪੀ ਰਹਿੰਦੀ ਆ।
ਹੁਣ ਏਦਾਂ ਹੀ ਬੈਠੇ ਰਹਿਣਾ ਹੱਥ ਤੇ ਹੱਥ ਰੱਖ ਕੇ?
ਤੇ ਹੁਣ ਕੀ ਕਰਾਂ?
ਤੇ ਕਣਕ ਬੀਜਣੀ ਨਹੀਂ?
ਤੇ ਪੈਲੀ ਤੇ ਗਾੜੀ ਗਿੱਲੀ ਆ, ਕਣਕ ਮੈਂ ਕਿੱਥੇ ਬੀਜਦਾ?
ਸਾਰਿਆਂ ਨੇ ਕਣਕਾਂ ਬੀਜ ਲਈਆਂ ਵਾ ਤੇ ਤੁਹਾਡੀ ਪੈਲੀ ਗਿੱਲੀ ਅਜੇ ਤੱਕ।
ਤੇ ਤੂੰ ਉਦੋਂ ਮੈਨੂੰ ਆਹਨੀ ਸੀ ਵੀ ਪਾਣੀ ਲਾ ਦੇ, ਪਾਣੀ ਲਾ ਦੇ। ਮੇਰਾ ਮਨ ਸੀ ਵੀ ਚੱਲ ਮੀਂਹ ਦੇ ਵੱਤਰ ਦੀ ਬੀਜ ਦਿੰਦੇ ਆ। ਹੁਣ ਸਿਆਪਾ ਪਿਆ, ਮੈਂ ਇਹੋ ਗੱਲ ਸੋਚੀ ਜਾਂਦਾ ਵੀ ਟਰੈਕਟਰ ਕੈਨੀ ਲੰਘਾਉਣਾ ਵਾ। ਉਹ ਸੁੱਖੇ ਨੂੰ ਮੈਂ ਆਖਿਆ ਸੀ, ਮੈਂ ਕਿਹਾ ਵੀ ਜਿੰਨਾ ਕੁ ਟਰੈਕਟਰ ਲੰਘਣਾ ਇੰਨਾ ਕੁ ਥਾਂ ਰਹਿਣ ਦੀਂ ਤੇ ਮੈਂ ਤੇਰੀ ਕਣਕ ਬੀਜ ਕੇ ਦਊਂਗਾ। ਜਦੋਂ ਮੈਂ ਆਪਣੀ ਬੀਜ ਲੂੰਗਾ, ਉਨੀ ਕੁ ਤੇਰੀ ਮੈਂ ਬੀਜ ਦੂੰਗਾ।
ਫੇਰ?
ਤੇ ਉਹਦੇ ਜਵਾਨ ਨੇ ਸਾਰੀ ਬੀਜ ਲਿਆ, ਉਹਨੇ ਛੱਡੇ ਨਹੀਂ, ਥਾਂ ਨਹੀਂ ਛੱਡਿਆ, ਤੇ ਮੈਂ ਹੁਣ ਉਹਨੂੰ ਕੀ ਪੁੱਛਣਾ? ਤੇ ਹੁਣ ਮੈਨੂੰ ਫਿਕਰ ਪਿਆ ਵੀ ਲੰਘਾਊਂਗਾ ਕੈਂਦੀ ਟਰੈਕਟਰ।
ਠੀਕ ਵਾ। ਤੇ ਜਦੋਂ ਸੁੱਖੇ ਹੋਣੀ ਆਉਂਦੇ ਹੁੰਦੇ ਨਾ, ਅਜੇ ਹੌਲੀ ਜਿਹੀ ਕਹਿੰਦੇ ਵੀਰ ਆਹ ਚੀਜ਼ ਚਾਹੀਦੀ ਆ, ਤੁਸੀਂ ਉਹਨਾਂ ਦੇ ਘਰ ਤੱਕ ਦੇਣ ਤੱਕ ਜਾਂਦੇ ਚੀਜ਼।
ਦਵਿੰਦਰ, ਆਪਣੇ ਮਨ ਦੇ ਵਿੱਚ ਮੇਰੇ ਇਹ ਹੁੰਦਾ ਵੀ ਜੇ ਕੋਈ ਚੱਲ ਕੇ ਆਇਆ ਨਾ, ਕੋਈ ਆਸ ਨਾ ਆਇਆ ਵੀ ਉਹਨਾਂ ਦੇ ਘਰੋਂ ਮਿਲ ਜਾਣੀ ਚੀਜ਼, ਤੇ ਮੈਂ ਤੇ ਸਗੋਂ ਚਾਅ ਨਾਲ ਦੇ ਦਿੰਦਾ ਉਹਨਾਂ ਨੂੰ।
ਆਹੋ, ਤੇ ਹੁਣ ਤੁਸੀਂ ਵੀ ਤੇ ਗਏ ਸੀ ਨਾ ਆਸ ਨਾਲ ਹੀ, ਉਹਨਾਂ ਨੇ ਵੇਖ ਕਿੰਨਾ ਚਾਅ ਕੀਤਾ ਤੁਹਾਡਾ।
ਚੱਲ ਅੱਛਾ, ਕੋਈ ਨਹੀਂ, ਆਂਦੇ ਨਾ ਕਿਸ ਕੋ ਹੋ ਜੇ ਤੇ ਆਪ ਕੋ ਨਾ ਹੋਵੇ।
ਕੀ ਫਾਇਦਾ ਗੁਆਂਢ ਮੱਥੇ ਦਾ?
ਜਦੋਂ ਅਸੀਂ ਕਿਸੇ ਨੂੰ ਚੀਜ਼ ਦਿੰਨੇ ਆ, ਜੇ ਸਾਨੂੰ ਕੋਈ ਆਖੇ ਨਾ ਸਾਡੇ ਲੱਗੇ ਤੇ ਸਾਡਾ ਦਿਲ ਨਹੀਂ ਦੁਖਦਾ ਫਿਰ?
ਉਹ ਤੇ ਹੁੰਦਾ ਹੀ ਆ।
ਆਹੋ, ਤੇ ਕੀ ਕਣਕ ਤੇ ਬੀਜੀ ਜਾਣੀ, ਕਣਕ ਤੇ ਭਾਵੇਂ 15-20 ਦਿਨ ਮਗਰੋਂ ਬੀਜ ਲਓ, ਮਹੀਨਾ ਮਤਲਬ ਸਾਰੀਆਂ ਇਕੱਠੀਆਂ ਹੀ ਹੋ ਜਾਂਦੀਆਂ ਹੁੰਦੀਆਂ।
ਉਹ ਬੀਜੀਆਂ ਤੇ ਜਾਣੀਆਂ, ਮੈਨੂੰ ਇਹ ਫਿਕਰ ਪਿਆ ਵੀ ਲਗਾਉਣਾ ਕਹਿੰਦੀ ਹੁਣ।
ਉਦਾਂ ਮੈਂ ਗੱਲ ਕਰਦੀ ਆ ਵੀ ਜੇ ਉਹ ਛੱਡ ਦਿੰਦੇ ਥਾਂ ਉਹਨਾਂ ਤੇ ਤੁਸੀਂ ਬੀਜ ਦੇਣੀ ਸੀ ਨਾ।
ਮੈਂ ਤੇ ਬੀਜ ਕੇ ਦੇਣੀ ਵੀ, ਚੱਲ ਮੈਂ ਉਹਨੂੰ ਆਖਿਆ ਓਨਾ ਕੁ ਥਾਂ ਰਹਿਣ ਦੀ।
ਆਹ ਤੇ 15-20 ਦਿਨਾਂ ਦੀ ਪਛੇਤ ਜਿਹੜੀ ਇਕੱਠੀਆਂ ਹੀ ਹੋ ਜਾਂਦੀਆਂ ਹੁੰਦੀਆਂ ਸਾਰੀਆਂ ਕਣਕਾਂ।
ਸਾਰੀਆਂ ਕਣਕਾਂ ਉਦੋਂ ਇਕੱਠੀਆਂ ਹੀ ਹੁੰਦੀਆਂ ਵਾਂ।
ਆਹ ਤੇ ਹੁਣ ਮੁੜ ਕੇ ਗਾਂਹ ਫੇਰ ਕੋਈ ਆਵੇ ਹਾਂ, ਤੁਸੀਂ ਤੇ ਫਿਰ ਚੀਜ਼ ਫੜਾਇਓ ਤੇ ਮੈਂ ਖੋਹੂੰਗੀ ਤੁਹਾਡੇ ਕੋਲੋਂ।
ਉਹ ਚੱਲ ਕੋਈ ਨਹੀਂ, ਇਦਾਂ ਭੈਣ ਭਰਾ ਨੂੰ ਚੀਜ਼ਾਂ ਦੇਈਦੀਆਂ ਵੀ ਆ। ਜੱਟਾਂ ਦੇ ਕੰਮ ਇਦਾਂ ਨਹੀਂ ਕਿ ਲੰਘਦੇ ਹੁੰਦੇ। ਇੱਕ ਦੂਜੇ ਕੋਲ ਚੀਜ਼ ਲਈਦੀ ਵੀ ਆ ਤੇ ਇੱਕ ਦੂਜੇ ਨੂੰ ਚੀਜ਼ ਦੇਈਦੀ ਵੀ ਆ।
ਚੱਲ ਇੱਕ ਪਾਸਿਓਂ ਪਤਾ ਲੱਗ ਗਿਆ ਨਾ, ਹੁਣ ਫਿਰ ਜੋਧੇ ਵੱਲ ਜਾਓ।
ਉਹ ਜੋਧੇ ਦੀ ਤੇ ਏਡੀ ਏਡੀ ਕਣਕ ਹੋਈ ਆ, ਉਹਨੇ ਕਿੱਥੋਂ ਲੰਘਾਉਣ ਦੇਣਾ?
ਤੇ ਤਾਂ ਹੀ ਕਿਸੇ ਨਾਲ ਵੀ ਨੀ ਬਣਾ ਕੇ ਰੱਖਣੀ। ਆ ਗੁਆਂਢ ਮੱਥਾ ਪੰਜ ਸੱਤ ਘਰ ਵਾ, ਜੇ ਇਹਨਾਂ ਘਰਾਂ 'ਚ ਜਾਣਾ ਨਹੀਂ, ਇਹਨਾਂ ਨੇ ਚੀਜ਼ ਦੇਣੀ ਨਹੀਂ, ਲੈਣੀ ਨਹੀਂ, ਤੇ ਗੁਆਂਢ ਮੱਥੇ ਦਾ ਫਾਇਦਾ ਵੀ ਕੀ ਹੋਇਆ ਫਿਰ?
ਤੇ ਮੈਂ ਕਿਹਾ ਹੋਵੇ ਉਹਨੇ ਜਿਹੜਾ ਤੇ ਅਜੇ ਬੰਦਾ ਬੀਜਣ ਡਿਆ ਸੀ, ਉਹਨੂੰ ਮੈਂ ਅਜੇ ਰੋਕਿਆ ਸੀ, ਉਹਨੇ ਰੁਕਿਆ ਨਾ। ਤੇ ਜਿਹਨੂੰ ਆਖਿਆ ਵੀ ਨਹੀਂ ਤੇ ਉਹਦੀ ਕਣਕ ਐਡੀ ਏਡੀ ਹੋਈ ਤੇ ਉਹਨੇ ਕਹਿਣਾ ਭਾ ਮੈਨੂੰ ਤੂੰ ਪਹਿਲੋਂ ਦੱਸ ਦਿੰਦਾ।
ਇੱਥੋਂ ਆਖੀਦਾ ਨਾ, ਪੈਲੀ ਉਹ ਹੋਵੇ ਜਿਹਨੂੰ ਰਾਹ ਹੋਵੇ।
ਪੈਲੀ ਰਾਹ ਵਾਲੀ ਆ, ਹੁਣ ਆਪਣੇ ਗਾੜੀ ਕਮਾਦ ਆ ਨਾ, ਜਾਂ ਫਿਰ ਕਮਾਦ ਵੱਢਣਾ ਪੈਣਾ ਸਾਨੂੰ ਉਧਰੋਂ। ਤੇ ਲੰਮੀ ਪੱਟੀ ਕਿੰਨੀ ਕਮਾਦ ਦੀ ਵੱਢਣੀ ਤੇ ਗੰਨਾ ਮੈਂ ਅਜੇ ਕਿੱਥੇ ਸੁੱਟ ਦੇਣਾ, ਮਿੱਲਾਂ ਤੇ ਅਜੇ ਚੱਲੀਆਂ ਨਹੀਂ।
ਤੇ ਫਿਰ ਉਹ ਗੱਲ ਮੁੜ ਕੇ ਕਹਿਣਾ ਬੁੜੀਆਂ ਚ ਬੋਲਦੀਆਂ ਜ਼ਿਆਦੀਆਂ, ਫਿਰ ਉਦੋਂ ਹੀ ਹਿਸਾਬ ਨਾਲ ਵੇਖਦੇ। ਤੁਹਾਨੂੰ ਪਤਾ ਸੀ ਵੀ ਜਦੋਂ ਸਾਨੂੰ ਕਿਸੇ ਨੇ ਰਾਹ ਹੀ ਨਹੀਂ ਦੇਣਾ, ਟਰੈਕਟਰ ਨਹੀਂ ਲੰਘਣ ਦੇਣਾ, ਫਿਰ ਤੁਸੀਂ ਕਮਾਦ ਵਾਲੀ ਪੱਟੀ ਪਹਿਲਾਂ ਹੀ ਨਾ ਬੀਜਦੇ।
ਹੁਣ ਕਮਾਦ ਉਧਰ ਮੈਂ ਇੱਥੇ ਲਾਗੇ ਘਰਾਂ ਦੇ ਤਾਂ ਨਹੀਂ ਬੀਜਦਾ ਵੀ ਇੱਥੇ ਸ਼ੌਰਾ ਜਿਹਾ ਰਹਿੰਦਾ ਵਾ, ਨਾਲੇ ਇਹ ਆ ਵੀ ਉਹ ਜੰਗਲ ਹੀ ਬਣ ਜਾਂਦਾ ਘਰਾਂ ਦੇ ਲਾਗੇ ਗੰਨਾ ਜਿਹੜਾ ਹੋਵੇ।
ਬਾਬਾ ਰਾਹ ਛੱਡ ਲੈਂਦੇ, ਜਦੋਂ ਪਤਾ ਸੀ ਤੁਹਾਡਾ ਗੁਆਂਢ ਮੱਥਾ ਇਦਾਂ ਦਾ ਵਾ, ਤੁਹਾਡੇ ਨਹੀਂ ਕੋਈ ਵੱਢੀ ਉਂਗਲ ਤੇ ਮੂਤਦਾ, ਤੇ ਤੁਸੀਂ ਫਿਰ ਰਾਹ ਛੱਡ ਲੈਂਦੇ ਆਪਣਾ।
ਉਹ ਸਮਾਂ ਹੀ ਇਦਾਂ ਦਾ ਸੀ ਨਾ, ਕੋਈ ਫਸਲ ਕਿਤੇ ਬੀਜੀ, ਜਿਹੜੀ ਪੈਲੀ ਹੁਣ ਖਾਲੀ ਮੈਂ ਉੱਥੇ ਗੰਨਾ ਬੀਜਣਾ ਹੈ। ਹੁਣ ਮੈਂ ਉਧਰ ਹੈਗਾ ਤੇ ਉਧਰ ਮੈਂ ਬੀਜਤਾ।
ਤੇ ਹੁਣ ਕਿੱਦਾਂ ਕਣਕ?
ਇੰਨੀ ਗੱਲ ਦਾ ਚੇਤਾ ਹੀ ਨਹੀਂ ਹੋਈ ਵੀ ਉਹ ਉਧਰ ਕਣਕ ਬੀਜਣੀ ਆ।
ਅੱਗੇ ਜੋ ਹਰ ਸਾਲ ਲੰਘਾ ਲੈਂਦੇ ਤੇ ਆਪਣਾ ਇਰਾਦਾ ਵੀ ਐਤਕੀਂ ਵੀ ਇਦਾਂ ਹੀ ਕਰ ਲੈਣੀ।
ਉਹ ਅੱਗੇ ਇਹ ਆ ਵੀ ਇੱਕ ਦੂਜੇ ਦੀਆਂ ਪੈਲੀਆਂ ਦੇ ਵਿੱਚੋਂ ਨਹੀਂ, ਮੈਂ ਵੀ ਲੰਘਦਾ ਸੀ, ਉਹ ਵੀ ਲੰਘਦੇ ਸੀ। ਮੈਂ ਕਿਹੜਾ ਆਂਦਾ ਸੀ ਵੀ ਨਹੀਂ ਲੰਘਦੇ ਉਹ, ਮੈਂ ਕਿਹੜਾ ਡੱਕਿਆ ਕਦੀ।
ਤੇ ਹੁਣ ਪਈ ਰਹਿਣੀ ਪੈਲੀ ਫਿਰ?
ਨਹੀਂ, ਉਹ ਮੈਂ ਸੋਚਣ ਡਿਆ ਵੀ ਨਾ ਉਹ ਫਿਰ ਮੈਂ ਕਮਾਦ ਵੱਢ ਦੂੰ ਗੰਨਾ।
ਕਮਾਦ ਹੁਣ ਜ਼ਰੂਰੀ ਵੱਢਣਾ ਵਾ? ਤੁਹਾਨੂੰ ਮੈਂ ਅੱਗੇ ਆਖਿਆ ਵੀ ਤੁਸੀਂ ਜੋਧੇ ਘਰ ਜਾਓ, ਤੇ ਤੁਸੀਂ ਆਖੀ ਜਾਂਦੇ ਉਹਦੀ ਕਣਕ ਐਡੜੀ ਹੋ ਗਈ ਆ।
ਮੈਂ ਤੇ ਤੈਨੂੰ ਪੰਜਾਬੀ ਦੱਸਿਆ ਨਹੀਂ, ਇੰਗਲਿਸ਼ ਤੇ ਮੈਂ ਬੋਲਣ ਨਹੀਂ ਡਿਆ। ਤੈਨੂੰ ਮੈਂ ਆਖਿਆ ਵੀ ਕਣਕ ਵੱਡੀ ਹੋ ਗਈ ਤੇ ਉਹਨੇ ਕਿੱਥੋਂ ਮੰਨਣਾ ਵਿਚਾਰੇ ਨੇ।
ਤੇ ਜੇ ਤੁਹਾਨੂੰ ਨਾ ਮੰਨੂਗਾ, ਤੁਹਾਨੂੰ ਮੁੜਨ ਵੀ ਨਾ ਦਊਗਾ ਫਿਰ, ਘਰ ਨੂੰ ਵੀ ਨਾ ਆਉਣ ਦਊਗਾ, ਬੰਨ੍ਹ ਲੂਗਾ ਤੁਹਾਨੂੰ ਉੱਥੇ।
ਚੱਲ ਮੈਂ ਪੁੱਛ ਲੈਣਾ ਵਾ ਕੀ ਕਹਿੰਦਾ ਵਾ।
ਕੁਛ ਨਹੀਂ ਹਾਲ, ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਉਹ ਗੱਲ ਹੋਈ ਹੋਈ ਐਰਕੀ ਤੁਹਾਡੇ ਨਾਲ ਤੇ ਸਾਡੇ ਨਾਲ।
ਤੇ ਤੂੰ ਹੀ ਸਿਆਪਾ ਪਾਇਆ ਸੀ।
ਮੈਂ ਨਹੀਂ ਬਾਬਾ ਗਾਂਹ ਤੋਂ ਕਹਿੰਦੀ।
ਲਾ ਲਾ ਪਾਣੀ, ਲਾ ਲਾ ਪਾਣੀ।
ਮੇਰੀ ਵੱਲੋਂ ਸੁੱਕੀ ਚ ਬੀਜ ਲੈ, ਮੇਰੀ ਵੱਲੋਂ ਗਿੱਲੀ ਚ ਬੀਜ ਲੈ, ਮੈਨੂੰ ਤਾਂ ਕੋਈ ਪਤਾ ਹੀ ਨਹੀਂਗਾ ਵੀ ਕੀ, ਮੈਂ ਤਾਂ ਉਦਾਂ ਹੀ ਕਹਿ ਬੈਠੀ।
ਉਹਨਾਂ ਨੇ ਮੀਂਹ ਦੇ ਵੱਤ ਦੀ ਕਣਕ ਬੀਜੀ ਆ ਤੇ ਮੇਰੇ ਕੋਲ ਕਹਿ ਕਹਾ ਕੇ ਤੂੰ ਪਾਣੀ ਲਾ ਲਿਆ। ਜੇ ਵੱਤਰ ਥੋੜਾ ਖੁਸ਼ਕ ਹੋਵੇ ਨਾ ਤੇ ਮੈਂ ਕਣਕ ਭੀਂ ਲੈਣੀ ਸੀ।
ਤੇ ਉਦੋਂ ਕਿੱਥੇ ਗਏ ਸੀ? ਉਦੋਂ ਕਹਿ ਦਿੰਦੇ ਵੀ ਨਹੀਂ ਪਾਣੀ ਲਾਉਣਾ ਮੈਂ।
ਉਹ ਤੂੰ ਆਖੀ ਜਾਨੀ ਫਿਰ ਪਾਣੀ ਲਾ ਕੇ ਬੀਜ, ਕੁਛ ਨਹੀਂ ਹੁੰਦਾ ਜੇ, ਬਥੇਰਾ ਟਾਈਮ ਆ, ਬਥੇਰਾ ਟਾਈਮ ਆ।
ਚੱਲ ਮੁੜ ਕੇ ਨਾ ਮੇਰੇ ਮਗਰ ਬਾਬਾ ਲੱਗਿਓ ਤੇ ਜਾਓ ਜਾ ਕੇ ਪੁੱਛ ਆਓ।
ਪਰ ਮੈਂ ਪੁੱਛ ਕੇ ਆਉਣਾ ਭਲਾ ਕੀ ਕਹਿੰਦਾ ਜੋਧਾ ਵੀ।
ਹਾਏ ਹਾਏ, ਮੁਫਤ ਦੀ ਲੜਾਈ ਆਪਣੇ ਘਰ ਪਾ ਲਈ ਆ। ਨਾਲੇ ਕਣਕ ਤੋਂ ਲੇਟ, ਨਾਲੇ ਲੋਕਾਂ ਦੀਆਂ ਗੱਲਾਂ ਤੇ ਨਾਲੇ ਉਹ ਮੇਰੇ ਤੇ ਰੋਹਬ।
ਪਤਾ ਨਹੀਂ ਅੰਦਰ ਕੀ ਕਰਦੀ ਰਹਿੰਦੀ ਆ, ਹਰ ਵੇਲੇ ਅੰਦਰੇ ਵੜੀ ਰਹਿੰਦੀ ਆ ਤੇ ਜਾਂ ਵੇਖ ਲਓ ਤੇ ਫੋਨ ਤੇ ਲੱਗੀ ਹੁੰਦੀ ਆ, ਕਿਤੇ ਬਾਹਰ ਤੇ ਨਿਕਲਦੀ ਨੀ ਗੀ, ਕਿਤੇ ਦੁੱਖ ਸੁੱਖ ਕੋਈ ਗੱਲਬਾਤ ਕੁਛ ਕਰਨਾ। ਗੋਪੀ!
ਹਾਂਜੀ।
ਕੀ ਕਰਨ ਡਈ ਆ? ਉਰੇ ਅੰਦਰੇ ਵੜੀ ਰਹਿਨੀ ਆ, ਕਿਤੇ ਕੋਈ ਗੱਲ ਕੋਈ ਬਾਤ ਕੋਈ ਕਰਨੀ ਹੋਵੇ ਤੇ ਬੰਦਾ ਕਰ ਹੀ ਲੈਂਦਾ ਵਾ, ਇੰਨੇ ਨਾਲ ਮੇਰਾ ਵੀ ਮਨ ਹਲਕਾ ਹੋ ਜਾਂਦਾ ਵਾ।
ਤੇ ਮੈਂ ਲੱਗੀ ਸੀ, ਮੈਨੂੰ ਫੋਨ ਆਉਣ ਡਿਆ ਸੀ ਮੇਰੀ ਭੈਣ ਦਾ।
ਅੱਛਾ।
ਆਹੋ, ਤੇ ਮੈਂ ਉਹਨਾਂ ਡਈ ਸੀ ਕਰਨ ਗੱਲਾਂ।
ਕਿਸ ਤਰ੍ਹਾਂ, ਠੀਕ ਠਾਕ ਵਾ?
ਹਾਂਜੀ, ਠੀਕ ਠਾਕ ਆ।
ਰਾਜੀ ਬਾਜੀ ਆ?
ਹਾਂਜੀ।
ਅੱਛਾ।
ਹਾਂ, ਤੇ ਮੈਂ ਉਹਨਾਂ ਫਿਰ ਗੱਲਾਂ ਕਰਨ ਲੱਗ ਪਈ।
ਚਲੋ ਗੱਲਾਂ ਤੇ ਕਰਨ ਡੈ ਪਈ ਆ, ਤੂੰ ਕੋਈ ਗੱਲਬਾਤ ਕਰ ਕੋਈ ਇਸ ਤਰ੍ਹਾਂ ਕੋਈ ਆਂਢ ਗੁਆਂਢ ਦੇ ਕਿਸੇ ਦੇ ਮੱਥੇ ਲੱਗੀਦਾ ਹੁੰਦਾ ਵਾ, ਅੰਦਰੇ ਥੋੜਾ ਵੜੇ ਰਹੀਦਾ ਵਾ।
ਤੇ ਲੈ ਮੰਮੀ, ਆਂਢ ਗੁਆਂਢ ਦੇ ਮੱਥੇ ਲੱਗਣ ਦੀ ਕੀ ਲੋੜ ਪਈ ਆ?
ਹਾਏ, ਲੈ ਦੱਸ ਕਿਉਂ, ਆਂਢ ਗੁਆਂਢ ਤੇ ਆਪਣਾ ਇਹ ਤਾਂ ਸ਼ਰੀਕਾ ਭਾਈਚਾਰਾ ਵਾ ਸਾਡਾ।
ਲੈ ਅਗਲੇ ਸਾਡੇ ਘਰ ਆਉਂਦੇ ਆ, ਅਸੀਂ ਐਵੇਂ ਉਹਨਾਂ ਦੇ ਮੱਥੇ ਲੱਗਣ ਤੁਰ ਪਿਆ ਕਰੀਏ?
ਚਲੋ ਆ ਹੀ ਜਾਂਦੀਆਂ ਵਾ, ਕਦੀ ਕਦਾਈ ਆ ਹੀ ਜਾਂਦੇ ਆ। ਤੇ ਹੁਣ ਤੇ ਗੋਪੀ ਪਤਾ ਨਹੀਂ ਅੰਦਰੇ ਹੀ ਵੜੀਆਂ ਰਹਿੰਦੀਆਂ ਈ ਆ ਤੁਸੀਂ, ਨਾ ਕੋਈ ਗੱਲ ਕਰਦੀਆਂ ਨਾ ਕੁਛ। ਅੱਗੇ ਅਸੀਂ ਦਰਾਣੀ ਜਠਾਣੀ ਅਸੀਂ ਇਕੱਠੀਆਂ ਰਹਿਣਾ, ਜੇ ਕੋਈ ਸਾਗ ਬਣਾਇਆ ਇਕੱਠੀਆਂ ਨੇ ਤੋੜ ਲੈਣਾ, ਇਕੱਠੀਆਂ ਨੇ ਛਿੱਲ ਲੈਣਾ, ਇੱਕੇ ਥਾਂ ਰਿੱਲ ਲੈਣਾ ਤੇ ਕੌਲੇ ਭਰ ਭਰ ਕੇ ਤੇ ਇੱਕ ਦੂਜੀ ਨੇ ਲੈ ਜਾਣੇ।
ਉਹ ਤਾਂ ਮੰਮੀ ਤੁਸੀਂ ਹੁਣ ਵੀ ਕੌਲੇ ਭਰ ਕੇ ਦੇ ਆਉਂਦੇ ਜਦੋਂ ਸਾਗ ਬਣਾਉਂਦੇ ਆ। ਮੈਨੂੰ ਤਾਂ ਪਤਾ ਕਿੰਨਾ ਗੁੱਸਾ ਚੜ੍ਹਦਾ ਵਾ, ਤੁਸੀਂ ਐਵੇਂ ਹੀ ਮਿਹਨਤ ਆਪ ਕਰਦੇ ਰਹੀਦਾ ਵਾ ਤੇ ਅਗਲਿਆਂ ਨੂੰ ਕੌਲਾ ਭਰ ਕੇ ਸਾਗ ਦਾ ਦੇ ਆਉਂਦੇ।
ਚੱਲ ਕੋਈ ਨਹੀਂ, ਉਹ ਵੀ ਨਾਲ ਮੇਰੇ ਨਾਲ ਤੜਾ ਤੜੂ ਦਿੰਦੀਆਂ ਵਾ, ਕਰ ਲੈਂਦੀਆਂ ਵਾ। ਜੇ ਕੋਈ ਚੀਜ਼ ਬਣਾਉਣੀ, ਜੇ ਕੋਈ ਵਿਆਹ ਸ਼ਾਦੀ ਹੋਣੀ, ਇੱਕ ਦੂਜੀ ਨੂੰ ਬੂੰਦੀ ਦੇ ਕੇ ਆਉਣੀ, ਫੇਰ ਆਪਣੇ ਇਸ ਤਰ੍ਹਾਂ ਹੀ ਸਾਡਾ ਟਾਈਮ ਲੰਘ ਜਾਂਦਾ ਹੁੰਦਾ ਸੀਗਾ।
ਤੇ ਮੰਮੀ ਤੁਹਾਡਾ ਤਾਂ ਏਦਾਂ ਟਾਈਮ ਲੰਘ ਜਾਂਦਾ ਸੀਗਾ ਤੇ ਸਾਡਾ ਹੁਣ ਫੋਨਾਂ ਤੇ ਬੜਾ ਸੋਹਣਾ ਲੰਘ ਜਾਂਦਾ ਵਾ। ਫੋਨ ਤੇ ਜਿਹੜੀ ਮਰਜ਼ੀ ਚੀਜ਼ ਵੇਖੀ ਜਾਓ, ਵੀਡੀਓ ਆਉਂਦੀਆਂ ਵਾ, ਜਿਹੜਾ ਨਾਟਕ ਆਉਂਦੇ ਆ, ਫਿਲਮਾਂ ਆਉਂਦੀਆਂ, ਜੋ ਮਰਜ਼ੀ ਵੇਖੀ ਜਾਓ। ਜੇ ਕਿਤੇ ਕੀਰਤਨ ਸੁਣਨਾ ਹੋਵੇ, ਕੀਰਤਨ ਵਾਲੀਆਂ ਵੀ ਆਈ ਜਾਂਦੀਆਂ ਵਾ।
ਤੁਹਾਡਾ ਪੁੱਤ ਲੰਘ ਜਾਂਦਾ, ਸਾਡਾ ਨਹੀਂ ਨਾ ਲੰਘਦਾ ਇਸ ਤਰ੍ਹਾਂ ਫੋਨਾਂ ਦੇ ਉੱਤੇ, ਨਾ ਸਾਨੂੰ ਲਾਉਣੇ ਹੀ ਆਉਂਦੇ ਆ।
ਤੇ ਸਿੱਖ ਲਓ, ਇਹ 'ਚ ਕਿਹੜਾ ਔਖਾ ਵਾ?
ਨਾ, ਸਾਡੇ ਕੋਲ ਨਹੀਂ ਇਹ ਕੰਮ ਹੁੰਦੇ, ਨਾ ਸਾਡੇ ਕੋਲ। ਅਸੀਂ ਤੇ ਵਾ ਫਿਰਨ ਤੁਰਨ ਵਾਲੀਆਂ, ਇੱਕ ਦੂਜੀ ਦੇ ਲਾਗੇ ਬਹਿ ਗਈਆਂ, ਦੁੱਖ ਸੁੱਖ ਕਰ ਲਿਆ, ਕੋਈ ਗੱਲਬਾਤ ਕਰ ਲਈ। ਤੇ ਤੁਹਾਡਾ ਟਾਈਮ ਲੰਘਦਾ, ਸਾਡਾ ਨਹੀਂ ਲੰਘਦਾ। ਸਿਆਣੇ ਆਂਹਦੇ ਆ, ਸਾਕ ਵਜੁੱਕੇ ਹੋ ਤੇ ਗੁਆਂਢ ਗੁੱਚੇ ਨਾ ਹੋ।
ਮੰਮੀ ਐਵੇਂ ਹੀ ਆ, ਇਹ ਪੁਰਾਣੀਆਂ ਕਹਾਵਤਾਂ ਵਾ। ਹੁਣ ਕਿਹੜੀ ਚੀਜ਼ ਨਹੀਂ ਹੈਗੀ ਬੰਦੇ ਕੋਲ? ਹਰ ਇੱਕ ਚੀਜ਼ ਹੈਗੀ ਆ। ਜੇ ਕਿਤੇ ਜ਼ਰੂਰਤ ਪੈਂਦੀ ਆ, ਕੋਈ ਚੀਜ਼ ਮੁੱਕ ਜਾਂਦੀ ਆ, ਤਾਂ ਵੀ ਫਟਾਫਟ ਜਾ ਕੇ ਬੰਦਾ ਦੁਕਾਨ ਤੋਂ ਲੈ ਆਉਂਦਾ ਵਾ।
ਲੈ ਤੇ ਆਉਂਦਾ ਵਾ, ਜਿਹੜੀ ਗੁਆਂਢ ਦੇ, ਸਿਆਣੇ ਆਂਹਦੇ ਕੱਖ ਦੀ ਵੀ ਲੋੜ ਗੁਆਂਢ ਦੀ ਪੈ ਜਾਂਦੀ, ਗਲੀ ਦੇ ਕੱਖ ਦੀ ਵੀ। ਤੇ ਜਦੋਂ ਨੂੰ ਰਿਸ਼ਤੇਦਾਰ ਨੇ ਆਉਣਾ, ਜਿੰਨੇ ਚਿਰ ਨੂੰ ਚੀਜ਼ ਲਿਆਉਣੀ, ਭੱਜ ਕੇ ਜਾ ਕੇ ਇੱਕ ਦੂਜੇ ਕੋਲ ਚੀਜ਼ ਫੜ ਲਓ।
ਐਵੇਂ ਮੰਮੀ ਪੁਰਾਣੀਆਂ ਗੱਲਾਂ ਨਾ ਕਰਦੇ ਰਿਹਾ ਕਰੋ।
ਤੁਸੀਂ ਤਾਂ ਪੁਰਾਣੀਆਂ ਹੀ ਬਸ ਗੱਲਾਂ ਕਰਦੇ ਰਹਿੰਦੇ। ਹੁਣ ਤੁਸੀਂ ਕਹਿ ਦਿੰਦੇ ਆ ਨਾ, ਤੇ ਫਲਾਣੀਏ ਮੇਰੇ ਨਾਲ ਸਾਗ ਤੁੜਾਈਂ, ਅਗਲੀਆਂ ਪਤਾ ਬੱਤੀ ਬੱਤੀ ਗੱਲਾਂ ਕਰਦੀਆਂ ਵਾ ਵੀ ਇਹ ਸਾਨੂੰ ਸਾਗ ਤੋੜਨ ਨੂੰ ਨਾਲ ਕਹਿ ਦਿੰਦੇ ਆ।
ਨਹੀਂ ਨਹੀਂ, ਕੋਈ ਨਹੀਂ, ਮੈਨੂੰ ਨਹੀਂ ਕੋਈ ਵੀ ਆਂਹਦਾ।
ਤੁਹਾਡੇ ਸਾਹਮਣੇ ਨਹੀਂ ਨਾ ਕਰਦੇ, ਅੱਗੋਂ ਪਿੱਛੋਂ ਪਤਾ ਕਿੰਨੀਆਂ ਗੱਲਾਂ ਕਰਦੀਆਂ ਸਾਰੀਆਂ।
ਨਾ, ਮੈਨੂੰ ਤਾਂ ਕੋਈ ਨਹੀਂ ਗੱਲ ਕਰਦੀ, ਮੈਨੂੰ ਤੇ ਚਾਚੀ ਜੀ, ਤਾਈ ਜੀ ਸਾਰੇ ਕਰਦੇ। ਤੇ ਮੈਂ ਕਦੀ ਮਾੜੀ ਚੰਗੀ ਉਹਨਾਂ ਨੂੰ ਨਹੀਂ ਆਖੀ, ਕਦੀ ਉਹਨਾਂ ਮੈਨੂੰ ਨਹੀਂ ਆਖੀ। ਤੇ ਤੈਨੂੰ ਕਿੰਨੇ ਆਖ ਦਿੱਤਾ?
ਏਦਾਂ ਹੀ ਕੋਈ ਨਾ ਕੋਈ ਮੈਨੂੰ ਭੈਣ ਭਰਾ ਦੱਸ ਹੀ ਦਿੰਦਾ ਨਾ ਫਿਰ। ਅੱਜ ਕੱਲ ਨਹੀਂ ਵਾਹ ਹੈਗੀ ਆਂਢ ਗੁਆਂਢ ਜਾਣ ਦੀ। ਤੇ ਤੁਸੀਂ ਵੀ ਚੰਗਾ ਕਰੋ ਤੇ ਤੁਸੀਂ ਵੀ ਨਾ ਜਾਇਆ ਕਰੋ।
ਨਾ ਧੀਏ, ਮੇਰਾ ਟਾਈਮ ਨਹੀਂ ਲੰਘਦਾ। ਮੈਂ ਤੇ ਜਿੰਨਾ ਚਿਰ ਇੱਕ ਦੂਜੀ ਦੇ ਨਾਲ ਢਿੱਡ ਨਾ ਫੋਲ ਲਈਏ, ਮੇਰਾ ਤਾਂ ਟਾਈਮ ਹੀ ਨਹੀਂ ਲੰਘਦਾ। ਤੇ ਉਹ ਵੀ ਮੇਰੇ ਨਾਲ ਫੋਲ ਲੈਂਦੀਆਂ।
ਆਹੋ, ਤੇ ਜੇ ਤੁਸੀਂ ਕੋਈ ਗੱਲ ਕਰ ਲੈਂਦੀਆਂ ਨਾ ਇੱਕ ਦੂਜੀ ਦੇ ਨਾਲ, ਤੇ ਅਗਲੀਆਂ ਦੂਜਿਆਂ ਨੂੰ ਜਾ ਝੱਟ ਦੱਸ ਦਿੰਦੀਆਂ ਵਾ।
ਨਹੀਂ ਗੋਪੀ, ਇਹ ਤੈਨੂੰ ਵਹਿਮ ਆ।
ਪੁਰਾਣਾ ਸਮਾਂ ਪਤਾ ਕਿੱਦਾਂ ਦਾ ਸੀਗਾ ਕਿ ਕੋਈ ਗੱਲ ਕਰ ਲੈਣੀ ਤੇ ਕਿਸੇ ਨੇ ਬਾਹਰ ਨਾ ਦੱਸਣੀ ਵੀ ਮੇਰੇ ਨਾਲ ਚੱਲ ਢਿੱਡ ਫੋਲਿਆ ਵਾ। ਹੁਣ ਤੇ ਉਸੇ ਵੇਲੇ ਜਾ ਕੇ ਦੱਸ ਦਿੰਦੀਆਂ ਵਾ ਤੇ।
ਪਰ ਮੇਰੀ ਗੱਲ ਨਹੀਂ ਕੋਈ ਵੀ ਕਰਦਾ, ਇਹ ਤੈਨੂੰ ਵਹਿਮ ਆ ਧੀਏ।
ਚਲੋ ਕੋਈ ਗੱਲ ਨਹੀਂ।
ਹਾਂ, ਉਹ ਨਹੀਂ, ਤੈਨੂੰ ਵਹਿਮ ਨੇ ਖਾ ਲਿਆ ਵਾ। ਆਪ ਅੰਦਰ ਵੜੀ ਰਹਿੰਦੀ ਆ ਤੇ ਨਾ ਕੋਈ ਕਿਸੇ ਦੀ ਤੂੰ ਸੁਣਦੀ ਨਾ ਤੂੰ ਕਰਦੀ, ਤੈਨੂੰ ਕੌਣ ਦੱਸ ਜਾਂਦਾ ਆਣ ਕੇ, ਤੇਰੇ ਕੋਲ ਕੌਣ ਆਉਂਦਾ ਵਾ?
ਤੇ ਆਹ ਫੋਨਾਂ ਤੇ ਤਾਂ ਸਾਰਾ ਕੁਝ ਪਤਾ ਲੱਗ ਜਾਂਦਾ, ਜਿਹਨੂੰ ਮਰਜ਼ੀ ਫੋਨ ਲਾ ਲਓ ਆਂਢ ਗੁਆਂਢ ਫਿਰ।
ਉਹ ਫਿਰ ਤੁਸੀਂ ਲਾ ਲਏ, ਸਾਨੂੰ ਨਹੀਂ ਫੋਨ ਨਾ ਲਾਉਣੇ ਆਉਂਦੇ ਨਾ ਧੀਏ, ਸਾਨੂੰ ਆਹ ਉਂਗਲਾਂ ਮਾਰਨੀਆਂ ਹੀ ਆਉਂਦੀਆਂ।
ਤੇ ਤੁਸੀਂ ਮੈਨੂੰ ਦੱਸ ਦਿਆ ਕਰੋ, ਮੈਂ ਲਾ ਕੇ ਦੇ ਦਿਆ ਕਰੂੰਗੀ, ਜਿੰਨਾ ਮਰਜ਼ੀ ਗੱਲ ਕਰ ਲਓ ਤੁਸੀਂ।
ਜਿਹੜੀ ਇਸ ਤਰ੍ਹਾਂ ਭੈਣ ਭਰਾ ਨੇ ਬਹਿ ਕੇ ਗੱਲ ਕਰ ਲੈਣੀ, ਉਹਦੇ ਵਰਗੀ ਰੀਸ ਥੋੜੀ ਆ ਵੀ ਆਹ ਫੋਨਾਂ ਕੰਨ ਨੂੰ ਲਾ ਛੱਡੋ ਤੇ ਗੱਲਾਂ ਕਰਦੇ ਰਹੋ।
ਚਲ ਕੋਈ ਗੱਲ ਨਹੀਂ ਮੰਮੀ, ਮੈਂ ਵੇਖ ਲੂੰਗੀ ਕਿੰਨਾ ਕੁ ਆਂਢ ਗੁਆਂਢ ਤੁਹਾਡੇ ਕੰਮ ਆਉਂਦਾ ਵਾ।
ਚਲੋ, ਮੇਰੇ ਤੇ ਅਜੇ ਬੜੇ ਆਉਣ ਡਏ ਈ ਓ, ਜੋ ਮੈਂ ਆਹਨੀ ਆ ਉਹ ਮੈਨੂੰ ਤੇ ਪੁੱਛ ਕੇ ਤੁਰਦੀਆਂ ਸਾਰੀਆਂ।
ਆ ਗੁਰਸਾਹਿਬ ਸਿੰਘ ਪਤਾ ਨਹੀਂ ਕਿੱਧਰ ਤੁਰਿਆ ਆਉਂਦਾ ਜੀ।
ਹਾਂਜੀ ਰਣਜੋਤ ਸਿੰਘ, ਕੀ ਹਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਹਾਂ ਵਧੀਆ, ਹੋਰ ਸੁਣਾਓ?
ਠੀਕ ਆ, ਵਧੀਆ।
ਹੋਰ ਨਵੀਂ ਤਾਜ਼ੀ?
ਸਭ ਠੀਕ ਠਾਕ ਆ। ਮੈਂ ਤੇ ਘਰੋਂ ਵੇਂਹਦਾ ਆਇਆ।
ਹਾਂ।
ਉਹ ਆਖਣ ਡਏ ਇੱਧਰ ਪੈਲੀਆਂ ਵੱਲ ਗਏ ਆ।
ਆਹੋ, ਮੈਂ ਕਣਕ ਵੇਖਣ ਡਿਆ ਸੀ।
ਕਣਕ ਤੇ ਤੁਹਾਡੇ ਵਾਲੀ ਤੇ ਨਿਕਲ ਆਈ ਓ।
ਆਹੋ, ਕਣਕ ਨਿਕਲ ਆਈ।
ਉਹ ਸਾਡੀ ਪੈਲੀ ਅਜੇ ਆ ਗਿੱਲੀ ਆ।
ਆਹ ਮੈਂ ਵੀ ਅੱਗੇ ਵੇਖਣ ਡਿਆ, ਇਹ ਪਾਣੀ ਲਾ ਲਿਆ ਜਾਪਦਾ।
ਉਹ ਸੁੱਕੀ ਖੁਸ਼ਕੀ ਸੀ ਬੱਤਰ। ਤੇ ਫਿਰ ਮੈਨੂੰ ਪਾਣੀ ਲਾਉਣਾ ਪਿਆ। ਤੇ ਮੈਂ ਕਿਹਾ ਵੀ ਚੱਲ ਕੋਈ ਨਹੀਂ, ਥੋੜੇ ਭਰ ਕੇ ਬੀਜ ਦਿੰਦੇ ਆ।
ਲੇਟ ਨਹੀਂ ਹੋ ਗਈ?
ਨਹੀਂ, ਲੇਟ ਉੱਥੇ ਕਾਹਦਾ ਵਾ?
ਅਜੇ ਮੇਰੇ ਹਫ਼ਤਾ 10 ਦਿਨ ਵੱਤਰ ਆਉਂਦੇ ਲੈ ਜਾਣੇ ਆ।
ਕੋਈ ਗੱਲ ਨਹੀਂ ਗੀ। ਉਹ ਉਧਰ ਵੀ ਬੀਜੀਆਂ ਗਈਆਂ ਵਾ।
ਅੱਛਾ।
ਸਾਰੇ ਤਾਂ ਮੈਂ ਸੁੱਖੇ ਨੂੰ ਆਖਿਆ ਸੀ।
ਅੱਛਾ।
ਮੈਂ ਸੁੱਖੇ ਨੂੰ ਆਖਿਆ, ਮੈਂ ਕਿਹਾ ਵੀ ਤੂੰ ਏਦਾਂ ਕਰੀਂ, ਜਿੰਨਾ ਕੁ ਟਰੈਕਟਰ ਲੰਘਣਾ ਓਨੀ ਕੁ ਫਾਟ ਛੱਡ ਦੀਂ।
ਅੱਛਾ।
ਤੇ ਮੈਂ ਟਰੈਕਟਰ ਲੰਘਾ ਲੂੰ, ਮੈਂ ਕਣਕ ਬੀਜ ਕੇ ਤੇ ਮੈਂ ਤੇਰੀ ਇੱਧਰ ਜਿਹੜੀ ਫਾਟ ਵਾ ਮੈਂ ਬੀਜ ਦੂੰਗਾ।
ਅੱਛਾ।
ਤੇ ਉਹਨੇ ਜਵਾਨ ਨੇ ਛੱਡਿਆ ਹੀ ਨਹੀਂ। ਮੈਂ ਫਿਰ ਉਹਦੇ ਮਨ 'ਚ ਹੋਊਗਾ ਵੀ ਮੈਂ ਲੰਘਣ ਨਹੀਂ ਦੇਣਾ।
ਆਹੀ ਹੋ ਸਕਦਾ, ਬੰਦਾ ਤੇ ਇਦਾਂ ਦਾ।
ਆਹ, ਤੇ ਮੈਂ ਗੱਲ ਇਹ ਕਰਨ ਲੱਗਾ ਵੀ ਟਰੈਕਟਰ ਲੰਘਾਉਣਾ ਵਾ।
ਅੱਛਾ।
ਤੇ ਤੇਰੀ ਪੈਲੀ ਸਾਰੀ ਲੰਘਾ ਲਾਂ ਇਹਦੀ, ਬਸ ਕਣਕ ਬੀਜੀ ਆ ਉਦਾਂ ਤੇ। ਉਹ ਤੇ ਮੈਨੂੰ ਪਤਾ ਲੱਗਣ ਡਿਆ ਬੀਜੀ ਆ।
ਆਹੋ, ਕਣਕ ਤੇ ਉੱਗ ਪਈ ਆ, ਕਿੱਡੀ ਕਿੱਡੀ ਹੋ ਗਈ ਆ ਤੇ।
ਹਾਂ।
ਤੇ ਉਹ ਰਾਹ ਨਹੀਂ ਗਾ ਕੋਈ ਰਹਿ ਗਿਆ ਤੇ ਮੈਂ ਉਹ ਵੇਖਣ ਡਿਆ ਵੀ ਕਿੱਦਾਂ।
ਚੱਲ ਲੰਘਾ ਲਈਂ ਫੇਰ, ਹੋਰ ਟਰੈਕਟਰ ਪੈਲੀਆਂ ਥਾਣੀ ਲੰਘਣਾ, ਹੋਰ ਸਿਰ ਤੇ ਚੁੱਕ ਕੇ ਲੰਘਾਉਣਾ ਵਾ।
ਉਹ ਲੰਘਣਾ ਤੇ ਭਰਾਵਾ ਪੈਲੀਆਂ ਥਾਣੀ, ਉਹ ਵੀ ਮੈਨੂੰ ਵੀ ਪਤਾ ਵਾ।
ਹਾਂ।
ਕਾਰਨ ਇਹ ਹੁੰਦਾ ਵੀ ਕਈ ਬੰਦੇ ਨਹੀਂ, ਉਹ ਵੇਖ ਤੈਨੂੰ ਮੈਂ ਸੁੱਖੇ ਦੀ ਗੱਲ ਦੱਸੀ ਆ ਵੀ ਉਹਨੇ ਛੱਡਿਆ ਨਹੀਂ ਥਾਂ, ਤੇ ਮੈਂ ਸਗੋਂ ਉਹਨੂੰ ਚੇਚਾ ਆਖ ਕੇ ਵੀ ਗਿਆ।
ਉਹ ਇੱਥੇ ਜਿੱਦਾਂ ਕਰਕੇ ਕੀ ਲੈਣਾ ਵਾ, ਜੇ ਗਵਾਂਢੀ ਨਾਲ ਗਵਾਂਢੀ ਦੇ ਕੰਮ ਆਏ ਤੇ ਕਿੰਨੇ ਆਉਣਾ ਵਾ?
ਉਹ ਇਹ ਤਾਂ ਗੱਲ ਹੈ, ਇਹ ਕਈ ਬੜੇ ਕਰਦੇ ਆ।
ਹਾਂ।
ਗਵਾਂਢ ਦੀ, ਮੈਂ ਤੇ ਆਪਣੇ ਘਰ ਵੀ ਗੱਲ ਕਰਦਾ ਹੁੰਦਾ ਵੀ ਗਵਾਂਢ ਦੀ ਸਦਾ ਹੀ ਲੋੜ ਆ।
ਬਿਲਕੁਲ।
ਰਿਸ਼ਤੇਦਾਰ ਨਾਲ ਵਿਗੜ ਜੇ, ਬੇਸ਼ੱਕ ਵਿਗੜ ਜੇ, ਪਰ ਗਵਾਂਢੀ ਨਾਲ ਨਾ ਵਿਗੜੇ।
ਨਾ, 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 ਗਵਾਂਢ ਮੱਥਾ ਜਿਹੜਾ ਗਵਾਂਢ ਹੀ ਹੁੰਦਾ, ਵਿੱਚ ਕਿਹੜੀ ਗੱਲ ਆ?
ਹਾਂ, ਰਾਤ ਬਰਾਤੇ ਕਿਤੇ ਲੋੜ ਪੈਂਦੀ ਆ, ਗਵਾਂਢੀ ਨੂੰ ਬੰਦਾ ਫੋਨ ਕਰਦਾ।
ਹੁਣ ਅੱਧੀ ਰਾਤ ਕਿੱਥੇ ਫੋਨ ਕਰਨਾ, ਕਿਸੇ ਨੇ ਆਉਣਾ ਵਾ?
ਹਾਂ, ਤੇ ਕਿਸੇ ਆਵਾਜ਼ ਦਿੰਦਾ ਹੀ ਨਹੀਂ ਕੋਈ, ਰਿਸ਼ਤੇਦਾਰ ਵੀ ਨਹੀਂ ਚੱਲ ਕੇ ਆਉਂਦੇ, ਤੇ ਗਵਾਂਢੀ ਭੱਜਾ ਆਉਂਦਾ ਉਸੇ ਵੇਲੇ ਹੀ।
ਆਹ ਤੇ ਮੰਨ ਲਾ ਹੁਣ ਜੇ ਟਰੈਕਟਰ ਤੇਰਾ ਲੰਘਣਾ ਵਾ ਤੇ ਲੀਹਾਂ ਹੀ ਪੈ ਜਾਣਗੀਆਂ, ਫੇਰ ਕੀ ਆ, ਉੱਥੇ ਪਾਣੀ ਲਾਉਣਾ, ਮੁੜ ਕੇ ਛੱਟਾ ਦੇ ਦਾਂਗੇ।
ਨਹੀਂ, ਉਹ ਤੇ ਟਰੈਕਟਰ ਨਾਲ ਲੀਹਾਂ ਨਾਲ ਕੋਈ ਗੱਲ ਨਹੀਂ ਹੋਣੀ।
ਆਹ।
ਤੇ ਉਹ ਬੰਨੇ ਬੰਨੇ ਨਾਲ ਨਾਲ ਲੈ ਆਉਂਗਾ ਨਾ ਸਾਈਡ ਤੇ।
ਨਹੀਂ, ਲੈ ਐਰੀ ਕਰਕੇ ਇੱਥੇ ਆਹ।
ਅੱਛਾ, ਅੱਛਾ।
ਮੈਂ ਤੇ ਮੀਂਹ ਦੇ ਬੱਤਰ ਦੀ ਬੀਜਣਾ, ਮੈਂ ਤੇ ਭਰਿਆ ਹੀ ਨਹੀਂ ਨਾ।
ਠੀਕ ਆ। ਮੈਂ ਤੇ ਸੋਚਿਆ ਹੀ ਨਹੀਂ ਇਹ ਗੱਲ ਦਾ ਵੀ ਉਹ ਦੂਜੀ ਗਾੜੀ ਉਧਰੋਂ ਬੀਜੀਆਂ ਗਈਆਂ ਨਾ। ਤੇ ਉਹ ਸਾਰੀਆਂ ਵੇਖ ਲਾ ਉਹਨੇ ਜਵਾਨ ਨੇ ਛੱਡੇ ਨਹੀਂ ਥਾਂ ਹੀ।
ਮੀਂਹ ਦਾ ਬੱਤਰ ਉਹਨੇ ਵੀ ਸਾਂਭ ਲਿਆ ਨਾ, ਸਾਡੇ ਵਾਂਗ ਗੇਤੀ ਬੀਜ ਲਈ ਉਹਨੇ।
ਉਹੀ ਨਾ।
ਆਹ।
ਤੇ ਮੈਂ ਫਿਰ ਰਹਿ ਗਿਆ, ਲੇਟ ਹੋ ਗਿਆ।
ਬਾਕੀ ਉਹ ਕਰਦਾ ਹੈਗਾ, ਬਰਿਸਕਾ ਤੇਰੇ ਨਾਲ ਕਰਦਾ ਹੈਗਾ ਜੀ, ਮੈਨੂੰ ਪਤਾ ਹੀ ਨਹੀਂ ਆ।
ਉਹ ਤੇ ਭਰਾਵਾ ਬੰਨੇ ਹੀ ਨਹੀਂ ਵੱਢਣੋਂ ਹਟਦਾ।
ਆਹ।
ਮੈਂ ਦੱਸ ਕਿ ਇਹ ਬੰਨੇ ਦੇ ਵਿੱਚੋਂ ਕੀ ਗੱਲ ਵੱਧ ਨਿਕਲ ਆਊਗਾ? ਇੰਨਾ ਇੰਨਾ ਥਾਂ ਰਹਿਣਾ ਨਾਲ।
ਆਹ।
ਬੰਨੇ ਉਹਨੇ ਛੱਡੇ ਹੀ ਨਹੀਂ ਲੰਘਣ ਜੋਗੇ।
ਉਹਨੂੰ ਨਹੀਂ ਪਤਾ ਵੀ ਗਵਾਂਢ ਨਾਲ ਵਿਗਾੜੀ ਨਹੀਂ ਹੋਈ ਦੀ, ਭੈਣ ਚੋ ਗਵਾਂਢ ਰਹਿਣਾ ਤੂੰ।
ਮੈਂ ਕਦੀ ਮੋਢੇ ਤੇ ਕਹੀ ਨਹੀਂ, ਮੇਰੇ ਮੋਢੇ ਤੇ ਕਦੀ ਤੂੰ ਕਹੀ ਵੇਖੀ ਇੱਥੇ?
ਆਹ।
ਮੈਂ ਨਹੀਂ ਕਦੀ ਕਹੀ ਚੁੱਕੀ, ਪਰ ਉਹ ਕਹੀ ਛੱਡਦਾ ਹੀ ਨਹੀਂ ਗਾ।
ਨਹੀਂ ਵੇਖਦੀ।
24 ਘੰਟੇ ਨਾਲ ਆ ਕਹੀ ਬਸ ਚੁੱਕੀ ਰੱਖਣੀ ਉਹਨੇ। ਉਹ ਕੀ ਕਰਦਾ ਵੀ ਮੇਰੇ ਵਾਲੇ ਬੰਨਾ ਨਾ ਉਹ ਜਿਹੜਾ, ਹਾਂ। ਉਹਦੇ ਥੱਲਿਓਂ ਦੀ ਹਲ ਲੰਘਾਉਂਦਾ ਏਦਾਂ।
ਲੰਘਾਉਂਦਾ, ਇਹ ਤਾਂ ਕਰਤਾ, ਉਹਦੇ ਹੱਲਾਂ ਹੀ ਵਿੰਗੀਆਂ ਜਿਹੀਆਂ ਕੀਤੀਆਂ, ਥੱਲਿਓਂ ਦੀ ਕੀਤੀ ਏ।
ਉਹ ਜਿਹੜੀ ਮਿੱਟੀ ਆ ਉਹ ਐਸ ਉਹਦੇ ਉੱਤੇ ਬੰਨੇ ਤੇ ਡਿੱਗਦੀ ਜਾਂਦੀ ਆ।
ਬੜਾ ਚਲਾਕ ਵਾ ਉਹ।
ਹੈਂ? ਤੇ ਏਦਾਂ ਪੈਲੀਆਂ ਨਹੀਂ ਵੱਧਦੀਆਂ ਹੁੰਦੀਆਂ, ਪੈਲੀਆਂ ਖਰੀਦਿਆਂ ਵੱਧਦੀਆਂ ਵਾ। ਏਦਾਂ ਪੈਲੀ ਨਹੀਂ ਵਧਣੀ।
ਨਹੀਂ, ਨਹੀਂ, ਮਿਹਨਤ ਕਰੋ, ਬੰਨੇ ਤੇ ਕੋ ਰੱਖਣਾ ਵਾ। ਹਾਂ। ਬਾਕੀ ਕੋਈ ਗੱਲ ਨਹੀਂ, ਲੰਘਾ ਲਿਓ ਤੁਸੀਂ ਟਰੈਕਟਰ ਜਦੋਂ ਮਰਜ਼ੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ।
ਧੰਨਵਾਦ ਕਾਹਦੀ ਲੋੜ ਆ, ਕਿਤੇ ਕੱਲ੍ਹ ਮੁੜ ਕੇ ਸਾਨੂੰ ਵੀ ਲੋੜ ਪੈ ਸਕਦੀ ਆ, ਅਸੀਂ ਵੀ ਤੁਹਾਡੀ ਪੈਲੀ ਟੱਪ ਕੇ ਅੱਗੇ ਜਾਈਦਾ।
ਉਹ ਗਵਾਂਢੀ ਦੀ ਚਲੋ ਹੁੰਦੀ, ਮੈਂ ਤੇ ਆਹਨਾ ਮੈਂ ਗਲੀ ਦੇ ਕੱਖ ਦੀ ਲੋੜ ਪੈ ਜਾਂਦੀ ਆ।
ਪੈ ਜਾਂਦੀ ਆ।
ਕਿਸੇ ਵੇਲੇ ਸਮਾਂ ਏਦਾਂ ਦਾ ਆਉਂਦਾ, ਗਲੀ ਦੇ ਕੱਖ ਦੀ ਸੁਣ ਲਾ ਵੀ ਹੁਣ ਹੜ੍ਹ ਆਏ ਆ।
ਆਹ।
ਤੇ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ।
ਆਹ
ਤੇ ਆਹ ਜਿਹੜੀ ਪਰਾਲ ਖਾਨਾ ਵਾ, ਗਲੀ ਦੇ ਕੱਖ ਦੀ ਲੋੜ ਪੈ ਗਈ ਕਿ ਨਹੀਂ?
ਪੈ ਗਈ, ਪੈ ਗਈ, ਪੈ ਗਈ।
ਉਹ ਇਹ ਕੱਖ ਕੱਖ ਨੂੰ ਤਰਸਣ ਡਏ ਵੀ ਕੋਈ ਸਾਨੂੰ ਮੁੜ ਕੇ ਟਰਾਲੇ ਸੁੱਟ ਕੇ ਜਾਵੇ ਤੇ ਪਰਾਲੀ ਪਾਈਏ ਡੰਗਰਾਂ ਨੂੰ। ਕੋਈ ਪੱਠਾ ਨਹੀਂ, ਕੋਈ ਤੂੜੀ ਨਹੀਂ, ਕੋਈ ਕੋਖ ਨਹੀਂ, ਕੋਈ ਕੋਖ ਨਹੀਂ। ਤੇ ਪਰਮਾਤਮਾ ਇਹ ਆ ਵੀ ਮਾਲਕ ਚਲੋ ਕਿਸੇ ਦੀ ਲੋੜ ਪਾਵੇ ਹੀ ਨਾ, ਪਰ ਫਿਰ ਵੀ ਏਦਾਂ ਵਾ ਵੀ ਰਲ ਮਿਲ ਕੇ ਰਹੀਏ ਤੇ ਫੇਰ ਹੀ ਗੱਲ ਬਣਦੀ।
ਬਿਲਕੁਲ, ਬਿਲਕੁਲ, ਕਿਤੇ ਦੁਨੀਆ ਤੋਂ ਕੀ ਲੈ ਜਾਣਾ ਵਾ, ਘੜੀ ਦਾ ਨਹੀਂ ਪਤਾ।
ਜੇ ਜੱਟ ਇੱਕ ਦੂਜੇ ਨਾਲ ਏਦਾਂ ਨਾ ਕਰੇ, ਤੇ ਲੜਾਈਆਂ ਹੋਣ ਹੀ ਨਾ।
ਹਾਂ, ਨਹੀਂ, ਨਹੀਂ, ਕੋਈ ਗੱਲ ਨਹੀਂ।
ਜਿੱਦਾਂ ਬਰਿਸਕਾ ਨਾ ਕਰੇ ਬੰਦਾ ਕਿਸੇ ਨਾਲ।
ਹਾਂ, ਚੱਲ ਕੋਈ ਨਹੀਂ, ਲੰਘਾ ਲਿਓ ਫਿਰ ਤੁਸੀਂ, ਹੈਂ।
ਚੰਗਾ।
ਹਾਂ।
ਧੰਨਵਾਦ, ਧੰਨਵਾਦ।
ਆਹੋ, ਇਹਨੇ ਟਰੈਕਟਰ ਕਿਹੜਾ ਸਿਰ ਤੇ ਲੰਘਾਉਣਾ, ਪੈਲੀਆਂ ਥਾਣੀ ਲੰਘਾਉਣਾ ਵਾ। ਸੁੱਖੇ ਦਾ ਤੇ ਕੰਮ ਹੀ ਇਹੋ ਵੀ ਮੈਂ ਪਵਾੜਾ ਕੋਈ ਨਾ ਪਵਾੜਾ। ਉਹਨੇ ਬੀਜੀ ਕਣਕ ਗੇਤੀ ਸੀ ਵੀ ਮੈਂ ਇਹਦਾ ਗੁਰਸਾਹਿਬ ਦਾ ਟਰੈਕਟਰ ਨਹੀਂ ਲੰਘਣ ਦੇਣਾ। ਕਰਦਾ ਤਾਂ ਹੈਗਾ ਸੀ ਗੱਲ ਮੇਰੇ ਨਾਲ, ਮੈਂ ਹੁਣ ਇਹਨੂੰ ਕੀ ਦੱਸਾਂ, ਲੜਾਈ ਪਾਉਣੀ ਇਹਨਾਂ ਦੀ। ਚੱਲ ਐਂਦੀ ਲੰਘਾ ਲੂਗਾ, ਫਿਰ ਕੀ ਆ, ਕੁਛ ਨਹੀਂ ਹੋ ਚੱਲਿਆ।
ਚੱਲ ਇਹਨੇ ਵਿਚਾਰੇ ਨੇ ਆਖਿਆ, ਕੋਈ ਗੱਲ ਹੀ ਨਹੀਂ ਕੀਤੀ ਤੇ ਆਂਦਾ ਲੰਘਾ ਲਾ, ਕੋਈ ਗੱਲ ਨਹੀਂ। ਚੱਲ ਵਧੀਆ ਹੋ ਗਿਆ। ਇਹ ਆ ਵੀ ਮੇਰੀ ਬੀਜੀ ਜਾਊਗੀ ਕਣਕ।
ਚੰਗੇ ਗਏ ਤੁਸੀਂ, ਮੈਂ ਆਖਾਂ ਮੁੜੇ ਹੀ ਨਹੀਂ ਗੇ, ਉਹਦੇ ਵੱਲ ਗਏ।
ਉਹ ਘਰ ਨਹੀਂ ਸੀ, ਉਹ ਪੈਲੀਆਂ 'ਚ ਗਿਆ ਸੀ।
ਕੀ ਆਂਦਾ ਹੁਣ?
ਉਹਨੇ ਨਾ ਹੀ ਨਹੀਂ ਕੀਤੀ। ਉਹ ਕਹਿੰਦਾ ਕੋਈ ਗੱਲ ਨਹੀਂ ਭਾਊ, ਜਿੰਨੀ ਮਰਜ਼ੀ ਲੰਘਾ ਲਾ।
ਅੱਛਾ।
ਗੱਲ ਹੀ ਕੋਈ ਨਹੀਂ। ਆਂਦਾ ਟਰੈਕਟਰ ਕਿਹੜੇ ਸਿਰ ਤੇ ਲੰਘਾਉਣੇ ਹੁੰਦੇ ਆ?
ਅੱਛਾ।
ਟਰੈਕਟਰ ਤੇ ਪੈਲੀਆਂ ਥਾਣੀ ਲੰਘਣੇ ਆ।
ਲੈ, ਅਸੀਂ ਐਵੇਂ ਆਪਣੇ ਘਰ ਖਿਜਾ ਖਿਜਾੜ ਕਰੀ ਜਾਂਦੇ ਬੈਠੇ।
ਚੱਲ ਅੱਛਾ, ਕੋਈ ਨਹੀਂ, ਉਹਨੇ ਹਾਂ ਤੇ ਕਰ ਦਿੱਤੀ ਹੁਣ। ਉਹ ਆਂਦਾ ਕੋਈ ਨਹੀਂ, ਜਦੋਂ ਤੇਰੀ ਵੱਤਰ ਆਊਗੀ, ਜਦੋਂ ਭਾਵੇਂ ਮੇਰੀ ਕਣਕ ਵੱਡੀ ਹੋਵੇ ਚਾਹੇ ਨਿੱਕੀ ਹੋਵੇ, ਤੂੰ ਲੰਘਾ ਲਈਂ।
ਅੱਛਾ, ਆਹ ਤਾਂ ਹੋਈ ਨਾ ਗੱਲ ਫਿਰ।
ਉਹ ਆਂਦਾ ਕਿ ਤੈਨੂੰ ਅੱਜ ਲੋੜ ਵਾ, ਕੱਲ ਨੂੰ ਮੈਨੂੰ ਵੀ ਲੋੜ ਪੈ ਸਕਦੀ ਆ।
ਆਹੋ, ਠੀਕ ਆ ਫਿਰ ਕੇ।
ਤੇ ਮੈਂ ਕਿਹਾ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਸੁੱਖੇ ਨੂੰ ਵੀ ਆਖਿਆ ਤੇ ਉਹਨੇ ਨਹੀਂ ਛੱਡਿਆ ਨਹੀਂ ਥਾਂ। ਉਹ ਆਂਦਾ ਚੱਲ ਕੋਈ ਗੱਲ ਨਹੀਂ, ਨਹੀਂ ਛੱਡਿਆ ਤੇ ਤਾਂ ਕੀ ਆ। ਤੇ ਆਂਦਾ ਉਹ ਤੇ ਬੰਨੇ ਵੱਢੀ ਜਾਂਦਾ। ਮੈਂ ਕਿਹਾ ਉਹਦੇ ਤੇ ਬੰਨਾ ਰਹਿਣ ਹੀ ਇੰਨੇ ਇੰਨੇ ਦਿੱਤੇ ਆ ਤੇ।
ਅੱਛਾ।
ਹਲ ਮੈਂ ਕਿਹਾ ਸੁੱਖਾ ਤੇ ਥੱਲਿਓਂ ਦੀ ਲੰਘਾਉਂਦਾ ਤੇ ਬੰਨਾ ਮੇਰੇ ਵੱਲ ਸੁੱਟੀ ਤੁਰਿਆ ਜਾਂਦਾ। ਮੈਂ ਕਿਹਾ ਚੱਲ ਕੋਈ ਗੱਲ ਹੀ ਨਹੀਂ। ਮੈਂ ਕਿਹਾ ਏਦਾਂ ਪੈਲੀਆਂ ਨਹੀਂ ਬਣਦੀਆਂ ਹੁੰਦੀਆਂ, ਪੈਲੀਆਂ ਬਣਦੀਆਂ ਖਰੀਦਿਆਂ, ਬੰਨੇ ਵਾਹਿਆਂ ਪੈਲੀਆਂ ਨਹੀਂ ਬਣਦੀਆਂ।
ਨਾਲੇ ਮਹਾਰਾਜ ਆਪਣਾ ਹੀ ਖਾਣ ਹੰਢਾਉਣ ਦਵੇ, ਇੰਨਾ ਹੀ ਬੜਾ ਵਾ ਅੱਜ ਕੱਲ ਦੇ ਸਮਿਆਂ 'ਚ।
ਆਪਣੇ ਦਾ ਤੇ ਪਤਾ ਹੀ ਨਹੀਂ ਵੀ ਆਪਣਾ ਵੀ ਮਿਲਣੀ ਆ ਵਾਹੁਣ ਨੂੰ ਕਿ ਜਾਂ ਖਾਣ ਨੂੰ ਮਿਲਣਾ ਕੁਛ ਕਿ ਨਹੀਂ।
ਉਹੋ ਤੇ ਗੱਲ ਵਾ ਨਾ, ਦੁਨੀਆ ਮੇਰੀ ਮੇਰੀ ਕਰਕੇ ਮਰ ਚੱਲੀ, ਮੈਂ ਨਹੀਂ ਪਤਾ ਨਹੀਂ ਕੀ ਲੈ ਜਾਣਾ ਇੱਥੋਂ।
ਕੱਖ ਏਦਾਂ ਹੀ ਆ, ਮੇਰੀ ਮੇਰੀ 'ਚ ਹੀ ਮਰ ਚੱਲਿਆ ਕਿ ਸਾਰਾ ਸੰਸਾਰ।
ਉਹੋ ਤੇ ਗੱਲ ਵਾ। ਚੱਲ ਆ ਜਾਓ ਫਿਰ ਹੁਣ। ਚੱਲ ਆਹ ਤੇ ਗੱਲ ਹੋਈ ਨਾ, ਗਵਾਂਢ ਹੋਵੇ ਤੇ ਫਿਰ ਏਦਾਂ ਦਾ ਹੋਵੇ। ਸੁੱਖੇ ਵਰਗੇ ਗਵਾਂਢ ਨੂੰ ਕੀ ਕਰਨਾ ਫਿਰ?
ਉਹ ਸਿਆਣਿਆਂ ਦੀ ਗੱਲ, ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗਵਾਂਢ ਨਾ ਹੋਵੇ।
ਉਹੋ ਗੱਲ ਹੋਈ ਆ।
ਹਾਂ।
ਤੇ ਗਵਾਂਢ ਹੀ ਏਦਾਂ ਦਾ।
ਚੱਲ ਕੋਈ ਨਹੀਂ, ਵਧੀਆ ਹੋ ਗਿਆ।
ਕਿੱਥੋਂ ਆਇਆ ਵਾ?
ਉਹ ਮੈਂ ਤੇ ਕਣਕ ਵੇਖਣ ਗਿਆ ਸੀ ਉੱਧਰ।
ਉਹ ਗੁਰਸਾਹਿਬ ਆਇਆ ਹੈਗਾ।
ਨਹੀਂ, ਤੈਨੂੰ ਮਿਲ ਗਿਆ ਮੈਨੂੰ।
ਲੱਭਦਾ ਫਿਰਦਾ ਸੀ। ਕੀ ਆਂਦਾ ਵਾ?
ਉਹਨੇ ਉਹ ਪੈਲੀਆਂ ਭਰੀਆਂ ਵਾ, ਰਾਹ ਨਹੀਂ ਟਰੈਕਟਰ ਲੰਘਾਉਣ ਨੂੰ।
ਲੈ।
ਆਹੋ, ਤੇ ਉਹ ਪੁੱਛਣ ਆਇਆ ਸੀ ਵੀ ਮੈਂ ਐਂ ਦੀ ਲੰਘਾ ਲਾਂ, ਉਹ ਉੱਧਰ ਸੁੱਖੇ ਨੇ ਨਾਂਹ ਕਰਤੀ ਉਹਨੂੰ ਘਰੇ।
ਦੱਸ, ਇਹੋ ਤੁਹਾਨੂੰ ਆਹਨੀ ਆਂ ਨਾ ਵੀ ਗਵਾਂਢ ਤੋਂ ਨਹੀਂ ਟਾਈਮ ਲੰਘਦਾ ਹੁੰਦਾ, ਗਵਾਂਢ ਵਜੁੱਕੇ ਨਾ ਹੋਈਏ।
ਨਹੀਂ ਤੇ ਮੈਂ ਉਹਨੂੰ ਕਿਹਾ, ਹਾਂ ਕਰਤੀ, ਮੈਂ ਕਿਹਾ ਲੰਘਾ ਲਾ, ਮੈਂ ਟਰੈਕਟਰ ਛੇਤੀ ਲੰਘਾਉਣਾ ਵਾ, ਪੈਲੀ ਥਾਣੀ ਲੰਘਣਾ।
ਆਹੋ, ਪੈਲੀਆਂ ਥਾਣੀ ਲੰਘਦੇ ਆ।
ਆਹ।
ਕੋਈ ਗੱਲ ਨਹੀਂ, ਚੱਲ ਉੱਥੇ ਕਿੰਨਾ ਕੁ ਅਜੇ ਨਹੀਂ ਆ, ਭਰੀਆਂ ਭਰੀਆਂ ਹੋ ਜਾਂਦੀ ਹੁੰਦੀ ਆ ਕਣਕ, ਲੰਘ ਲੈਣ ਦੇ।
ਨਹੀਂ ਨਹੀਂ, ਉਹ ਜਦੋਂ ਪਾਣੀ ਲਾਉਣਾ ਤੋਂ ਪਹਿਲਾਂ ਸੱਟਾ ਦੇ ਦਾਂਗੇ ਲੀਹਾਂ ਤੇ ਕਣਕ ਦਾ, ਕਣਕ ਫੇਰ ਪਣੀ। ਨਾਲੇ ਇੱਕ ਵਾਰ ਟਰੈਕਟਰ ਲੰਘਾਉਣਾ, ਇੱਕ ਵਾਰ ਜਾਣਾ ਤੇ ਇੱਕ ਵਾਰ ਆਉਣਾ, ਸੁਹਾਗਾ ਸੁਹਾਗਾ ਲੱਦ ਕੇ ਲੈ ਜਾਣਾ ਵਾ।
ਅੱਛਾ, ਤੇ ਦੱਸ ਸੁੱਖਾ ਕਿਸ ਤਰ੍ਹਾਂ ਦਾ ਬੰਦਾ ਈ ਉਹ ਹੈ।
ਆਹ, ਸੁੱਖੇ ਦਾ ਸਿਫਤਾਂ ਬੜੀਆਂ ਕਰਦਾ ਹੁੰਦਾ ਸੀ। ਕਹਿੰਦਾ ਗਵਾਂਢ ਮੇਰਾ ਬੜਾ ਵਧੀਆ। ਮੈਂ ਬੱਲੇ, ਲੱਗ ਗਿਆ ਨਾ ਪਤਾ ਸੁੱਖੇ ਦਾ।
ਵੇਖ ਲਾ, ਲੋੜ ਪੈ ਹੀ ਜਾਂਦੀ ਆ ਗਵਾਂਢ ਦੀ।
ਆਹ।
ਤੇ ਆਖ ਦਿੰਦੇ ਗਵਾਂਢ ਦੀ ਲੋੜ ਨਹੀਂ ਪੈਂਦੀ।
ਆਹ, ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਲੰਘਾ ਲਈਂ ਜਦੋਂ ਮਰਜ਼ੀ।
ਚਲੋ ਕੋਈ ਨਹੀਂ।
ਆਹ, ਤੇ ਤੂੰ ਕਿੱਧਰੋਂ ਆਈ ਆਂ?
ਮੈਂ ਤਾਂ ਇੱਥੇ ਹੈਗੀ, ਇੱਥੇ ਬੈਠੀ ਸੀਗੀ ਤੇ ਆਇਆ ਹੈਗਾ ਇੱਧਰ ਉਹ।
ਤੇ ਗੋਪੀ ਕਿੱਥੇ ਗਈ?
ਗੋਪੀ ਵੀ ਇੱਥੇ ਹੀ ਆ।
ਅੱਛਾ।
ਹਾਂ।
ਚੱਲ ਠੀਕ ਆ।
ਹਾਂ।
ਲੈ, ਮੈਂ ਤੈਨੂੰ ਘਰੇ ਲੱਭਣ ਡਿਆ, ਤੂੰ ਕਿੱਥੇ ਗਈ?
ਮੈਂ ਤੇ ਚਾਹ ਪੈਲੀਆਂ ਵੱਲ ਚਲੇ ਗਈ ਸੀਗੀ।
ਅੱਗੋਂ ਨਾ ਪਿੱਛੋਂ ਨਾ, ਅੱਜ ਪੈਲੀਆਂ ਵੱਲ।
ਪੈਲੀਆਂ ਵੱਲ ਕੀ ਜਾਣਾ ਵਾ?
ਹਾਂ।
ਮੰਮੀ ਕਹੀ ਜਾਂਦੇ ਆ, ਤੂੰ ਅੰਦਰ ਵੜੀ ਰਹਿਨੀ ਆ, ਤੂੰ ਫੋਨ ਤੇ ਲੱਗੀ ਰਹਿਨੀ ਆ। ਤੇ ਮੈਂ ਕਿਹਾ ਚੱਲ ਮੈਂ ਪੈਲੀਆਂ ਵੱਲ ਘੁੰਮ ਫਿਰ ਆਉਂਦੀ, ਹੁਣ ਪੈਲੀਆਂ ਵਿਹਲੀਆਂ ਹੀ ਆ।
ਉਹਨੇ ਕਿਹੜਾ ਕੋਈ ਗਲਤ ਕਿਹਾ ਤੈਨੂੰ, ਸਹੀ ਕਿਹਾ।
ਆਹ ਤੇ ਫਿਰ ਮੈਨੂੰ ਉੱਧਰ ਚੰਗਾ ਜਿਹਾ ਲੱਗਾ ਤੇ ਜਦੋਂ ਮੈਂ ਬਾਹਰ ਗਈ ਨਾ ਸਾਰੇ।
ਆਹੋ, ਨਹੀਂ ਵਧੀਆ, ਬਾਹਰ ਹੈ ਹੀ ਵਧੀਆ, ਕਿੱਡਾ ਵਧੀਆ ਮੌਸਮ ਆ।
ਹਾਂ, ਹੁਣ ਜਿੱਦਾਂ ਕਣਕਾਂ ਹੁਣ ਬੀਜੀਆਂ ਗਈਆਂ ਨਾ, ਸਾਫ਼ ਸਾਫ਼ ਲੱਗਣ ਡਿਆ ਸਾਰੇ ਨਾ।
ਕਣਕਾਂ ਪੂਰੀਆਂ ਹਰਿਆਲੀ ਮਾਰਨ ਡਈਆਂ ਵੇ।
ਹਾਂ, ਉੱਗ ਗਈਆਂ ਵਾ। ਤੇ ਉਹ ਭਾਜੀ ਖੜੇ ਸੀ ਗੁਰਸਾਹਿਬ ਸਿੰਘ?
ਆਹੋ, ਆਇਆ, ਵਿਚਾਰੇ ਨੂੰ ਕੰਮ ਪੈ ਗਿਆ ਥੋੜਾ ਜਿਹਾ।
ਅੱਛਾ।
ਉਹਦੀ ਉਹ ਕਣਕ ਬੀਜਣ ਵਾਲੀ ਪੈਲੀਆਂ ਭਰ ਬੈਠਾ ਸੀ, ਉਹ ਵੱਤਰ ਨਹੀਂ ਆਉਣ ਡਈਆਂ। ਤੇ ਕਹਿੰਦਾ ਸੀ ਟਰੈਕਟਰ ਲੰਘਾਉਣਾ, ਤੇਰੀਆਂ ਕਣਕਾਂ ਇਹ ਉੱਗ ਪਈਆਂ ਵਾ ਤੇ ਕਿੱਦਾਂ ਮੈਂ ਲੰਘਾ ਲਾਂ, ਮੈਂ ਲੰਘਾ ਲਈ।
ਹਾਏ, ਕਣਕਾਂ ਤੇ ਉੱਗੀਆਂ ਪਈਆਂ ਵਾ ਤੇ ਤੁਸੀਂ ਟਰੈਕਟਰ ਲੰਘਾਉਣ ਦਾ ਕਾਹਤੋਂ ਕਹਿਤਾ?
ਕਿਉਂ, ਤੂੰ ਹੋਰ ਟਰੈਕਟਰ ਦੇ ਸਿਰ ਤੇ ਚੁੱਕ ਕੇ ਖੜਨਾ ਸੀ?
ਸਿਰ ਤੇ ਤੇ ਨਹੀਂ ਚੁੱਕ ਕੇ ਖੜਨਾ ਹੈਗਾ, ਪਰ ਇੰਨਾ ਬੀ ਪਿਆ ਮਹਿੰਗੇ ਭਾਅ ਦਾ, ਖਾਦ ਪਈ ਆ ਤੇ ਤੁਸੀਂ ਵਿੱਚੋਂ ਦੀ ਟਰੈਕਟਰ ਲੰਘਵਾ ਦੇਣਾ।
ਤੇ ਟਰੈਕਟਰ ਸਿਰ ਤੇ ਚੁੱਕ ਕੇ ਲੈ ਜਾਣਾ ਉਹਨੇ।
ਤੇ ਉਹੀ ਤੇ ਮੈਂ ਕਹਿਣ ਡਈ ਆ ਵੀ ਨਹੀਂ ਚੁੱਕਣ ਤੇ ਦੂਜੇ ਪਾਸੇ ਕਿਸੇ ਤੋਂ ਲੰਘਾ ਲੈਂਦੇ।
ਉਹ ਪਿਛਲੇ ਪਾਸੇ ਸੁੱਖੇ ਨਾਲ ਉਹਨਾਂ ਵੀ ਬੀਜਤੀ ਤੇ ਉਹਨਾਂ ਨਾ ਕਰਤੀ ਵੀ ਅਸੀਂ ਲੰਘਣ ਨਹੀਂ ਦੇਣਾ।
ਆਹੋ, ਤੇ ਉਹਨਾਂ ਦਾ ਉਹ ਅੱਗੇ ਕਮਾਦ ਆ ਤੇ ਕਮਾਦ ਵਢਾ ਦੇਣ ਥੋੜਾ ਜਿਹਾ।
ਕਮਾਦ ਤੇ ਕਿੱਥੇ ਖੜਨਾ, ਅਜੇ ਮਿੱਲਾਂ ਤੇ ਚੱਲੀਆਂ ਨਹੀਂ, ਖਰਾਬ ਕਰਨਾ ਉਹਨੇ ਗੰਨਾ ਵੱਢ ਕੇ।
ਲੈ ਵੇਖਿਆ, ਉਹ ਆਪਣਾ ਨੁਕਸਾਨ ਨਹੀਂ ਕਰਦੇ ਪਏ ਤੇ ਸਾਡਾ ਨੁਕਸਾਨ ਕਰ ਦੇਣਾ ਉਹਨਾਂ ਨੇ।
ਕੋਈ ਨੁਕਸਾਨ ਨਹੀਂ ਹੋ ਚੱਲਿਆ, ਲੋੜ ਪੈਣ ਤੇ ਗਵਾਂਢ ਹੀ ਗਵਾਂਢੀ ਦੇ ਕੰਮ ਆਉਂਦਾ।
ਇਹ ਚ ਕਾਹਦਾ ਹੋਇਆ ਵੀ ਨੁਕਸਾਨ ਕਰਨ ਦਾ? ਚੱਲ ਓਦਾਂ ਬੰਦੇ ਨੂੰ ਜ਼ਰੂਰਤ ਹੋਵੇ ਤੇ ਇੱਕ ਦੂਜੇ ਦੀ ਬੰਦਾ ਪੂਰੀ ਕਰ ਦਿੰਦਾ ਵਾ, ਤੇ ਹੁਣ ਏਡੀ ਏਡੀ ਤੇ ਕਣਕ ਹੋਈ ਪਈ ਸਾਡੀ।
ਤੇ ਕਣਕ ਦਾ ਕੋਈ ਨੁਕਸਾਨ ਨਹੀਂ, ਕਣਕ ਮਗਰ ਫੇਰ ਉੱਗ ਪੈਣੀ ਆ।
ਤੁਸੀਂ ਨਾ ਓਦਾਂ ਮਾਂ ਪੁੱਤ ਨਾ ਬਸ ਇੱਕੋ ਹੀ ਕੰਮ ਕਰੀ ਜਾਂਦੇ ਆ, ਇਹ ਗੁਆਂਢ ਦੀ ਲੋੜ ਪੈ ਜਾਂਦੀ, ਗੁਆਂਢ ਦੀ ਲੋੜ ਪੈ ਜਾਂਦੀ, ਗੁਆਂਢ ਨੂੰ ਲਟਾਈ ਜੋ ਸਾਰਾ। ਉਹੀ ਸਾਗ ਬਣਾਉਂਦੀ ਤੇ ਏਡਾ ਕੌਲਾ ਭਰ ਕੇ ਤੇ ਉੱਧਰ ਫੜਾ ਆਉਂਦੀ।
ਚੰਗਾ ਵਾ ਨਾ ਆਉਣ ਜਾਣ ਬਣਿਆ, ਔਖੇ ਵੇਲੇ ਕੰਮ ਗਵਾਂਢੀ ਗਵਾਂਢੀ ਦੇ ਆਉਂਦਾ ਹੁੰਦਾ, ਇਹ ਤਾਂ ਦੱਸਦਾ ਮੈਂ।
ਮੈਂ ਵੇਖ ਲੂੰਗੀ ਕਦੋਂ ਤੁਹਾਡੇ ਔਖੇ ਵੇਲੇ ਕੰਮ ਆਉਣਾ।
ਜਿਨ੍ਹਾਂ ਨਾਲ ਫੋਨਾਂ ਤੇ ਲੱਗੀ ਹੁੰਦੀ ਨਾ 24 ਘੰਟੇ ਹੀ, ਉਹਨਾਂ ਯਕਦਮ ਨਹੀਂ ਆਉਣਾ।
ਲੈ, ਭੈਣ ਭਰਾ ਤੇ ਝੱਟ ਹੀ ਆ ਜਾਂਦੇ ਜਦੋਂ ਫੋਨ ਤੇ ਗੱਲ ਕਰੋ ਤਾਂ।
ਆ ਜਾਂਦੇ ਉਸੇ ਵੇਲੇ। ਤੇ ਨਾਲੇ ਬਹੁਤੀ ਇੰਟਰਫੇਅਰ ਨਾ ਕਰਿਆ ਕਰ, ਜਿਹੜੇ ਮੇਰੇ ਕੰਮ ਆ ਮੈਂ ਕਰਨੇ ਹੁੰਦੇ।
ਮੈਨੂੰ ਕੀ ਲੋੜ ਹੈ ਇੰਟਰਫੇਅਰ ਕਰਨ ਦੀ, ਪਰ ਆਹ ਤੇ ਗੱਲ ਸਰਾਸਰ ਗਲਤੀ ਆ ਨਾ ਵੀ ਏਡੀ ਏਡੀ ਕਣਕ ਹੋਈ ਆ ਤੇ ਉਹਦੇ ਵਿੱਚੋਂ ਦੀ ਟਰੈਕਟਰ ਲੰਘਾਉਣਾ।
ਚੱਲ ਚਾਹ ਦਾ ਕੱਪ ਬਣਾ, ਚਾਹ ਪੀਏ।
ਚਾਹ ਤੇ ਮੈਂ ਬਣਾ ਹੀ ਲਊਂਗੀ, ਕੀ ਗੱਲ, ਉਹ ਪਹਿਲਾਂ ਸੁੱਤੇ ਸੀ, ਪਹਿਲਾਂ ਨਹੀਂ ਕਣਕ ਬੀਜ ਸਕਦੇ ਸੀ?
ਟਰੈਕਟਰ ਪੈਲੀ ਭਰ ਲਈ ਉਹਨਾਂ, ਉੱਤੇ ਪੈ ਗਿਆ ਮੀਂਹ, ਉਹ ਗਿੱਲੀ ਹੋ ਗਈ, ਹੋਰ ਕੀ ਹੋ ਗਿਆ? ਅਸੀਂ ਹੁਣ ਮੀਂਹ ਦੇ ਵੱਤਰ ਦੀਆਂ ਬੀਜ ਲਈਆਂ।
ਓਦਾਂ ਤਾਂ ਦੀਦੀ ਹੋਣੀ ਬੜੇ ਸਿਆਣੇ ਬਣਦੇ ਆ ਵੀ ਅਸੀਂ ਬੜੇ ਸਿਆਣੇ ਆ।
ਇਦਾਂ ਹੀ ਹੁੰਦਾ ਘਰ, ਆਪਣੇ ਘਰ ਸਾਰੇ ਕੋਈ ਸਿਆਣੇ ਹੀ ਹੁੰਦੇ ਆ। ਚੱਲ ਚਾਹ ਬਣਾ, ਬਹੁਤੀਆਂ ਗੱਲਾਂ ਨਾ ਕਰ, ਆ ਗਿਆ ਮੈਂ।